ਸਤਿ ਸ਼੍ਰੀ ਅਕਾਲ ਜੀ। ਕਮਿਸ਼ਨਰ ਪੁਲਿਸ ਅੰਮ੍ਰਿਤਸਰ ਜੀ ਦਾ ਅਤੇ ਚੌਂਕੀ ਇੰਚਾਰਜ ਪੁਲਿਸ ਚੌਂਕੀ ਬੱਸ ਸਟੈਂਡ ਕਪਿਲ ਦੇਵ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡਾ ਸਮਾਨ ਜੋ ਕੀਮਤੀ ਰਹਿ ਗਿਆ ਸੀਗਾ, ਪਾਸਪੋਰਟ ਅਤੇ ਬਾਕੀ ਹੋਰ ਬਹੁਤ ਆਈਡੀਆਂ ਸੀਗੀਆਂ ਜੀ, ਸਾਨੂੰ ਮਿਲ ਗਿਆ ਹੈ। ਧੰਨਵਾਦ ਜੀ ਬਹੁਤ ਬਹੁਤ।
ਅੱਜ ਬੱਸ ਸਟੈਂਡ ਦੇ ਅੰਦਰ ਅ, ਰਸ਼ ਬੜਾ ਹੁੰਦਾ ਹੈ ਤੇ ਲੋਕ ਜਿਹੜੇ ਆ ਬਹੁਤ ਭਾਰੀ ਤਾਦਾਦ ਵਿੱਚ ਇੱਥੇ ਆਉਂਦੇ ਜਾਂਦੇ ਆ। ਅੱਜ ਇੱਕ ਹਰਪ੍ਰੀਤ ਸਿੰਘ ਸਨ of Santokh Kumar ਤੇ ਬਲਾਚੌਰ ਤੋਂ ਆਏ ਸੀਗੇ ਤੇ ਉਹ ਆਪਣੇ ਦੋ ਬੈਗ ਜਿਹੜੇ ਆ ਇੱਥੇ ਬੱਸ ਸਟੈਂਡ ਦੇ ਉੱਤੇ ਭੁੱਲ ਗਏ ਜਾਂ ਛੱਡ ਗਏ ਇਹਨਾਂ ਨਹੀਂ, ਤੇ ਇਹਨਾਂ ਨੇ ਫਿਰ ਆਣ ਕੇ ਅ, ਪੰਜ ਕੁ ਘੰਟੇ ਬਾਅਦ ਆਣ ਕੇ ਇਹਨਾਂ ਨੇ ਕਿਹਾ ਮੇਰਾ ਬੈਗ ਜਿਹੜਾ ਵਾ ਉਹ ਚੋਰੀ ਹੋ ਗਿਆ, ਉਹਦੇ ਵਿੱਚ ਮੇਰਾ ਮੋਬਾਈਲ ਤੇ ਆਪਣਾ ਪਾਸਪੋਰਟ ਤੇ ਜੁ- ਆਪਣੇ ਮਹਿੰਗੇ ਆਪਣੇ ਕੱਪੜੇ ਵਗੈਰਾ ਸੀਗੇ। ਤੇ ਇਸ ਕਰਕੇ ਆਪਾਂ ਪੂਰੀ ਹਰਕਤ 'ਚ ਆ ਕੇ ਤੇ ਆਪਣੀ ਪੁਲਿਸ ਸਟਾਫ ਬੱਸ ਸਟੈਂਡ ਅ, ਦੀ ਸਟਾਫ ਦੀ ਮਦਦ ਦੇ ਨਾਲ ਆਪਾਂ ਉਹ ਬੈਗ ਨੂੰ ਢੂੰਡ ਲਿਆ ਤੇ ਉਹਦਾ ਪਾਸਪੋਰਟ, ਉਹਦਾ ਵੀਜ਼ਾ, ਆਪਣਾ ਜਿਹੜਾ ਲੜਕਾ ਸੀ ਉਹਨੇ ਦੁਬਈ ਜਾਣਾ ਸੀਗਾ ਤੇ ਉਹਨੂੰ ਆਪਾਂ ਵਾਪਸ ਕੀਤਾ। ਤੇ ਉਹ ਜਿਹੜੇ ਬੰਦੇ ਆਏ ਸੀ ਬਲਾਚੌਰ ਤੋਂ, ਉਹ ਕਾਫੀ ਖੁਸ਼ ਗਏ ਕਿ ਪੰਜਾਬ ਪੁਲਿਸ ਨੇ ਸਾਡੀ ਬਹੁਤ ਹੈਲਪ ਕੀਤੀ ਆ। ਪੰਜਾਬ ਪੁਲਿਸ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਹਰ ਵੇਲੇ ਹਦਾਇਤ ਕਰਦੇ ਨੇ ਸਾਨੂੰ ਵੀ ਹਰ ਚੱਪੇ ਚੱਪੇ ਨਿਗਾਹ ਰੱਖਣੀ ਹੈ ਕਿ ਬੱਸ ਸਟੈਂਡ ਬੜੀ ਕ੍ਰਿਟੀਕਲ ਪਲੇਸ ਹੁੰਦੀ ਆ, ਇੱਥੇ ਲੱਖਾਂ ਲੋਕ ਆਉਂਦੇ ਆ, ਲੱਖਾਂ ਲੋਕ ਜਾਂਦੇ ਆ ਤੇ ਕਿਸੇ ਦਾ ਵੀ ਕੋਈ ਸਮਾਨ ਜੇ ਉਹ ਕਦੇ ਚੋਰੀ ਹੋ ਜਾਂਦਾ, ਕਿਸੇ ਦਾ ਰਹਿ ਜਾਂਦਾ, ਤੇ ਸਾਡੀ ਜਿਹੜੀ ਆ ਅੱਖ ਜਿਹੜੀ ਆ ਹਮੇਸ਼ਾ ਹੀ ਉਹਨਾਂ ਦੇ ਉੱਤੇ ਰਹਿੰਦੀ ਆ ਵੀ ਕੋਈ ਮਾੜੀ ਹੈਪਨਿੰਗ ਨਾ ਹੋਵੇ, ਮਾੜੀ ਘਟਨਾ ਨਾ ਹੋਵੇ। ਤੇ ਅਸੀਂ ਪੰਜਾਬ ਪੁਲਿਸ ਅੰਮ੍ਰਿਤਸਰ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੀਆਂ ਹਦਾਇਤਾਂ ਦੇ ਨਾਲ ਹਮੇਸ਼ਾ ਲੋਕਾਂ ਦੇ ਸੇਵਾ ਵਿੱਚ ਹਾਜ਼ਰ ਹਾਂ। ਜੈ ਹਿੰਦ।